ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਥੋੜਾ ਲਾਸਟ ਲਾ ਚਲੋ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਵਿਖਾਵਾਂਗੇ, 4 ਬਿਲਕੁਲ ਸੂਏ ਸਵਾਏ ਤੇ 2 ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਬਾ ਠੀਕ ਠਾਕ ਭਾਜੀ ਜੱਗੇ, ਹੋਰ ਠੀਕ ਠਾਕ ਆ?
ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ। ਹੋਰ ਪਿਆ ਮੀਂਹ ਮੂੰਹ ਕਿ ਨਹੀਂ?
ਮੀਂਹ ਪੈ ਗਿਆ ਤੜਕੇ ਬਾਬਾ ਜੀ, ਆ ਮੌਸਮ ਕਰਤਾ ਠੰਡਾ ਰੱਬ ਨੇ।
ਚਲੋ ਵਧੀਆ ਹੋ ਗਿਆ ਭਾਜੀ। ਹਾਂਜੀ ਹਾਂਜੀ ਭਾਜੀ, ਸਹੀ ਗੱਲ ਆ ਤੁਹਾਡੀ।
ਹੋਰ ਮਨਜੋਤ ਵੀਰ?
ਬਸ ਵਧੀਆ।
ਮਨਜੋਤ ਬੁੱਕਦਾ ਪੂਰਾ।
ਚਲੋ ਚੰਗੀ ਗੱਲ ਯਾਰ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 9041796783 ਭਾਜੀ।
ਠੀਕ ਹੈ ਭਾਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ ਭਾਜੀ ਕਰੀਏ।
ਤੇ ਇਧਰੋਂ ਆ ਪਹਿਲੇ ਨੰਬਰ ਤੋਂ ਕਰੀਏ।
ਹਾਂ ਇਧਰੋਂ ਕਰ ਲਓ, ਇਹ ਵੀ ਅੱਜ ਹੀ ਸੂਈ ਝੋਟੀ।
ਅੱਛਾ ਜੀ, ਲਓ ਭਾਜੀ ਪਹਿਲੇ ਨੰਬਰ ਤੇ ਬਾਈ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਵੀ ਜੇ ਦੂਜਾ ਸੂਆ ਸੂਈ ਜੇ ਤੇ ਕੱਟੀ ਦਿੱਤੀ ਆ ਨੇ।
ਅੱਛਾ ਜੀ, ਠੀਕ ਹੈ।
ਇਹ ਸਵੇਰੇ ਮਨੇਰੇ 4 ਵਜੇ ਸੂਈ ਜੇ।
ਲਓ ਜੀ, ਠੀਕ ਹੈ। ਲਓ ਜੀ ਫੀਮੇਲ ਕਾਫ ਜੇ ਤੇ ਬਿਲਕੁਲ ਤਾਜੀ।
ਹਾਂਜੀ, ਬਹੁਤ ਜ਼ਿਆਦੀ ਠੰਡੀ ਸੀਲ ਤੇ ਤਾਜੀ ਝੋਟੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੱਢਿਆ ਬੋਲਾ?
ਬੌਲਾ ਵੀਰ ਜੀ ਇਹਦੇ ਥੱਲੇੋਂ ਮੰਨ ਲਓ 5 ਤੇ 2.5 ਕਿਲੋ ਸਵੇਰੇ ਕੱਢਿਆ ਤੇ 2.5 ਕਿਲੋ 5 ਕਿਲੋ ਚੋਇਆ ਜੀ ਦੋ ਟਾਈਮਾਂ ਦਾ ਜੀ।
ਅੱਛਾ ਜੀ, ਠੀਕ ਹੈ। ਲਓ ਜੀ ਦੋ ਚਵਾਈਆਂ ਹੋ ਚੁੱਕੀਆਂ ਜੇ।
ਤੇ ਬੱਚਾ ਦੋ ਤਿੰਨ ਵਾਰੀ ਸਗੋਂ ਇਹਨੂੰ ਚੁੰਗ ਗਿਆ।
ਪੂਛ ਫੜ, ਪੂਛ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਚੱਡੇ ਚੁੱਡੇ ਵੱਲੋਂ ਬਹੁਤ ਹੀ ਜ਼ਿਆਦਾ ਬਾ ਕਮਾਲ ਆ।
ਬਹੁਤ ਜ਼ਿਆਦੀ ਭਾਜੀ ਚੰਗੀ ਝੋਟੀ ਬਣੀ ਬੜੀ ਸੀ, ਦੋ ਚਵਾਈਆਂ
ਸਫਾਈਆਂ ਬੜੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੋ ਗਈਆਂ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਹਾਂਜੀ
ਲਓ ਭਾਜੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਦੂਜਾ ਸੂਆ ਸੂਈ ਤੇ ਬਾਈ ਕਿੰਨੇ ਦੁੱਧ ਵਾਲੀ ਏ?
ਵੀਰ ਜੀ, ਇਹ ਦੁੱਧ ਪਹਿਲੇ ਸੂਏ ਹੀ 11-12 ਕਿਲੋ ਝੋਟੀ ਨੇ ਭਰਿਆ ਸੀ।
ਅੱਛਾ ਜੀ,
ਹਾਂਜੀ, ਇਹ ਮੰਨ ਲਓ ਦੁੱਧ ਬਹੁਤਾ ਨਹੀਂ, ਗਰਮੀ ਗੁਰਮੀ 12 ਤੋਂ ਪਲੱਸ ਕੱਢੂ, ਉਧਰ ਦੀ ਆ ਝੋਟੀ।
ਠੀਕ ਹੈ, ਠੀਕ ਹੈ। ਲਓ ਭਾਜੀ ਜੈਡ ਬਲੈਕ ਜੀ ਤੇ ਪਹਿਲਾਂ ਨਹੀਂ 11-12 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਇਸ ਟਾਈਮ ਵੀ ਜਿਹੜਾ ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ।
ਤੇ ਵੀਰ ਨੂੰ ਸਾਰਾ ਮਾਲ ਉਧਰ ਦਾ ਤੇ ਉਧਰੋਂ ਝੋਟੀ ਆਈ ਮਗਰ। ਬਹੁਤ ਭਾਈ ਚੰਗੀ ਝੋਟੀ ਆ, ਵੇਖੋ ਕਿੰਨੀ ਪਤਲੀ ਚੰਮੀ ਦੀ ਝੋਟੀ ਆ ਤੇ ਸ਼ਕੀਨ ਵੇਖੋ ਫਿਰ ਕਿੰਨੀ ਆ।
ਠੀਕ ਹੈ ਜੀ, ਠੀਕ ਹੈ ਜੀ। ਹੈ ਵੀ ਸਿੰਗਲ ਹੱਡੀ ਜਿਹੜੇ ਸਿੰਗ ਕੁਆਲਿਟੀ।
ਫਿਰ ਠੰਡੀ ਸੀਲ ਭਾਜੀ ਬੜੀ ਆ, ਬਹੁਤ ਜ਼ਿਆਦੀ ਠੰਡੀ ਸੀਲ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ ਕਰੋ ਜੀ ਚੈੱਕ, ਥਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਜੇ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਇਹਦਾ ਮੁੱਲ ਕਰਦੇ ਆਪਾਂ 1,10,000।
ਅੱਛਾ ਜੀ, ਹਾਂ ਨਾ
ਹਾਂਜੀ, ਹਾਂ ਨਾ, ਲਾਸਟ ਹੀ ਲੱਖ ਦੇ ਦੇਣਾ।
ਪੂਰੇ।
ਲੱਖ ਰੁਪਏ ਦੀ ਭਾਈ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ 1 ਲੱਖ ਪੂਰੇ ਦੀ ਬਾਈ ਕਹਿੰਦੇ ਕਿ ਦੇ ਦਾਂਗੇ ਤੇ ਦੁੱਧ ਵੀ 12-13 ਲੀਟਰ ਭਰੀ ਜਾਊਗੀ।
ਹਾਂਜੀ ਹਾਂਜੀ ਹਾਂਜੀ
ਕੋਈ ਸਾਂਭ ਵਾਲਾ ਲੈ ਜਾਊ ਤੇ ਪਿੱਛੇ ਵੀ ਫੀਮੇਲ ਕਾਫ ਜੇ।
ਹਾਂਜੀ।
ਤੇ ਬਾਈ ਜਿਹੜੀ ਦੂਜੇ ਨੰਬਰ ਤੇ ਇਹਦੇ ਬਾਰੇ ਦੱਸਿਓ।
ਇਹ ਵੀ ਭਾਜੀ ਮੰਨ ਲਓ ਸੂਈ ਜੇ ਰਾਤ ਦੀ ਆ, ਰਾਤੀ ਸੂਈ ਆ ਤੇ ਸੂਆ ਇਹਦਾ ਤੀਜਾ ਜੇ।
ਅੱਛਾ ਜੀ,
ਤੇ ਮੈਂ ਖੋਲ ਕੇ ਪਹਿਲਾਂ ਵਿਖਾਉਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਵੇਖ
ਲਓ ਜੀ ਸੂਆ ਤੀਸਰਾ ਸੂਈ ਜੇ।
ਵੇਖਿਓ ਬਾਬੂ।
ਥਣ ਭਾਂਡਾ ਬੜਾ, ਇਹਦੀਆਂ ਦੋ ਚਵਾਈਆਂ ਹੋਈਆਂ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ ਇਹਦੀਆਂ ਵੀ ਦੋ ਚਵਾਈਆਂ ਹੋ ਚੁੱਕੀਆਂ ਜਿਹਦੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਕੱਲਾ ਕੱਲਾ ਥਣ ਲੱਗਾ ਵਾ। ਤੇ ਇਹ ਕਿੰਨੇ ਦੁੱਧ ਵਾਲੀ ਭਾਜੀ?
ਵੀਰ ਜੀ, ਇਹ ਜਿਹੜੇ ਵੀਰ ਕੋਲ ਲਈ ਸੀ, ਕਹਿੰਦਾ ਸੀ ਮੈਂ ਪਿਛਲੇ ਸੂਏ 11-12 ਕਿਲੋ ਦੁੱਧ ਚੋਂਦਾ ਰਿਹਾ ਹਾਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬਾਕੀ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਇਹਦਾ ਵੀ।
ਲਓ ਜੀ, ਫੇਸ ਕੁਆਲਿਟੀ। ਅੱਛਾ ਜੀ, ਇਹਦੇ ਪਿੱਛੇ ਕੀ ਜਵਾਕ ਆ ਗਿਆ?
ਹਾਂਜੀ, ਇਹਦੇ ਵੀ ਕੱਟੀ ਮੇਰੇ ਹਿਸਾਬ ਨਾਲ।
ਠੀਕ ਹੈ, ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ। ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਹਵਾਨਾ ਵੁਨਾ ਤੇ ਐਨ ਝਪਕਾ ਵਰਗਾ ਹੀ ਲਾਇਆ ਵਾ, ਬਹੁਤ ਹੀ ਚੰਗਾ ਕੱਢਿਆ ਵਾ।
ਇਹ ਵੀਰ ਜੀ ਇਹ ਪਸ਼ੂ ਆਏ ਹੀ ਆ ਤਿੰਨ ਚਾਰ ਵੈੜਾਂ ਵੀ ਤੇ ਝੋਟੀਆਂ ਵੀ।
ਅੱਛਾ ਜੀ, ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਕਰਦੇ 1 ਲੱਖ।
ਇਹ ਕਿੰਨੇ ਦੀ ਦੇ ਦੇਣੀ?
95,000 ਦੀ ਦੇ ਦਈਏ।
ਹੋਰ ਕਰ ਦਈਏ ਮਾਨਦਾਨ 90 ਦੀ, ਹੋਰ ਕਰ ਦਈਏ ਭਾਈ ਥੋੜੇ ਜਿਹੇ।
90 ਦੀ ਦੇ ਦਾਂਗੇ। ਲਾਸਟ 85,000 ਦੀ ਦੇ ਦਾਂਗੇ।
85,000 ਦੀ ਭਾਈ ਦੇ ਦਾਂਗੇ। ਵੇਖ ਲਓ, ਪਰ ਇਹੋ ਜਿਹੀ ਝੋਟੀ ਮਿਲਦੀ ਨਹੀਂ।
ਠੀਕ ਹੈ, ਲਓ ਭਾਜੀ 85,000 ਦੀ। ਬਾਕੀ ਥਣ ਭਾਂਡਾ ਦੇ।
ਵੇਖ ਲਓ, ਬਟਨਾਂ ਵਾਲਾ ਹਵਾਨਾ ਤੇ ਥਣ ਭਾਂਡਾ ਬਹੁਤ ਆ ਝੋਟੀ ਦਾ।
ਠੀਕ ਹੈ, ਠੀਕ ਹੈ। ਤੇ ਲਓ ਜੀ, ਨਾੜਾਂ ਥੋੜਾ ਵੀ।
ਹਾਂਜੀ
ਤੇ ਇਹਦਾ ਜਵਾਕ ਬਾਈ ਵੇਖ ਲਈਏ ਕਰਾਂ, ਕੱਟੀ ਕੇ ਕੱਟਾ ਹੈ?
ਹਾਂ ਜੇ ਭਾਜੀ, ਕੱਟੀ ਬਿਲਕੁਲ ਤਾਜ਼ੀ
ਫੀਮੇਲ ਆ, ਫੀਮੇਲ ਆ।
ਫੀਮੇਲ ਆ।
ਹਾਂਜੀ,
ਠੀਕ।
ਲਓ ਜੀ, ਮਨਜੋਤ ਵੀ ਆਂਦਾ ਫੀਮੇਲ ਕਾਫ ਆ ਗਿਆ ਪਿੱਛੇ ਦੇ।
ਆ। ਵੇਖੋ ਭਾਈ, ਟੀਕੇ ਦੀ ਕੱਟੀ ਆ ਬਹੁਤ ਹੀ ਟੌਪ ਦੀ, ਗਿੱਲਾ ਹੀ ਨਾੜੂ ਜਿਹਾ।
ਲਓ ਜੀ, ਇਹ ਵੀ ਜੈਡ ਬਲੈਕ ਦੇ, ਬਿਲਕੁਲ ਤਾਜ਼ੀ ਆ, ਚੈੱਕ ਕਰ ਸਕਦੇ ਤੁਸੀਂ।
ਵੇਖੋ। ਹਾਂਜੀ, ਕੱਟੀ ਭਾਜੀ
ਫੀਮੇਲ।
ਠੀਕ ਹੈ ਜੀ।
ਠੀਕ ਤੇ ਮੇਲ।
ਵੇਖ ਲਓ, ਮਨਜੋਤ ਨੂੰ ਪਤਾ ਹੀ ਕੀ।
ਆ ਜਾਓ ਬਾਈ ਤੀਜੇ ਨੰਬਰ ਤੇ ਨੀਲੀ ਰਾਵੀ ਦਾ ਨਗੀਨਾ।
ਹਾਂ।
ਹਾਂਜੀ ਭਾਜੀ, ਇਹ ਨੀਲੀ ਰਾਵੀ ਦੀ ਤੇ ਚੌਗੀ ਲੱਗੀ ਆ ਝੋਟੀ ਹੁਣ।
ਅੱਛਾ ਜੀ,
ਤੇ ਝੋਟੀ ਦਾ ਮੰਨ ਲਓ ਵੀ ਬਾਕੀ ਤੁਸੀਂ ਵੇਖ ਹੀ ਲੈਣੀ ਆ, ਪਿੱਠ ਪੁੜਾ ਕੀ ਕਹਿੰਦਾ, ਤੇ ਮੈਂ ਖੋਲ ਕੇ ਵਿਖਾਉਣਾ ਕੱਟੀ ਤੁਹਾਨੂੰ।
ਠੀਕ ਹੈ, ਠੀਕ ਹੈ। ਇਹ ਸੂਆ ਕਿੰਨਵਾਂ ਸੂਣਾ ਨੇ ਭਾਜੀ?
ਸੂਆ ਭਾਜੀ ਪਹਿਲਾਂ ਹੀ ਸੂਆ, ਚੌਗੀ ਲੱਗੀ ਆ ਹਜੇ।
ਅੱਛਾ, ਚੌਗੀ ਲੱਗੀ। ਠੀਕ ਹੈ, ਠੀਕ ਹੈ,
ਹਾਂ, ਚੌਕ ਦੇ ਦੰਦ ਨੇ ਹਜੇ।
ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਊਗੀ ਕਰਮ ਵਾਲੀ, ਕੱਦ ਕਾਠ ਜਿਹੜਾ ਬੜਾ ਚੰਗਾ ਕੀਤਾ ਇਹਨੇ।
ਬਹੁਤ ਜ਼ਿਆਦਾ ਕੱਟ ਭਾਈ ਝੋਟੀ ਭਾਈ, ਪੰਜ ਚਾਰ ਤਾਂ ਨਹੀਂ ਖਾਦੀ ਏ।
ਇਹ ਕਿੰਨਾ ਟਾਈਮ ਲੈ ਜੂ ਭਾਜੀ ਅਜੇ? ਠੀਕ ਹੈ, ਲਓ ਜੀ, 4-5 ਦਿਨ ਲੈ ਜੂਗੀ ਅਜੇ ਕਰਮ ਵਾਲੀ। ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਜੇ, ਢਿੱਲਾਂ ਢੁੱਲਾਂ ਜਿਹੜੀਆਂ ਅਜੇ ਹਵਾਨੇ ਦੇ ਕਾਫੀ ਆ।
ਕੱਟੀ ਭਾਈ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਫਿਰ ਨਿਕਲੂ ਬੜੀ ਚੰਗੀ।
ਅੱਛਾ ਜੀ,
ਦੁੱਧ ਬਹੁਤਾ ਨਹੀਂ ਆ, ਪਹਿਲੇ ਸੂਏ ਹੀ ਮੰਨ ਲਓ 12 ਤੋਂ ਪਲੱਸ ਹੀ ਜਾਊ ਝੋਟੀ।
ਠੀਕ ਆ ਜੀ। ਅੱਛਾ ਜੀ, ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਆ ਗਿਆ।
ਹਾਂਜੀ
ਤੇ ਕਰੋ ਚੈੱਕ, ਕੱਦ ਕਾਠ ਦੀ ਵੀ ਚੰਗੀ ਆ। ਠੀਕ ਹੈ ਜੀ।
ਹਾਂਜੀ, ਪੱਟੀ ਇਲਾਕੇ ਦੀ ਜੇ ਭਾਜੀ ਇਹ।
ਅੱਛਾ ਜੀ, ਲਓ ਜੀ, ਬਾਰਡਰ ਤੇ ਕੰਢੇ ਦੇ ਏਰੀਏ ਦੀ ਇਹ ਵੀ ਆ ਗਈ ਤੇ ਹਵਾਨੇ ਤੇ ਵੀ ਡੱਬ ਡੁੱਬ ਜਿਹੜਾ ਚੰਗਾ ਆ ਗਿਆ ਤੇ ਨਿਸ਼ਾਨੀਆਂ ਕਰਦੀ ਆ ਕਵਰ।
ਹਾਂਜੀ
ਤੇ ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਤੇ ਨੋਕ ਵਾਲਾ ਥਣ ਲੱਗਾ ਵਾ। ਕਰੋ ਜੀ ਚੈੱਕ ਇੱਧਰ, ਡੱਬ ਡੁੱਬ ਜਿਹੜੇ ਹਵਾਨੇ ਦੇ ਚੰਗੇ ਆ ਗਏ, ਦੋਵਾਂ ਸਾਈਡਾਂ ਤੇ ਹੀ ਡੱਬ ਆ।
ਹਾਂਜੀ ਭਾਜੀ, ਬਣੂ ਬਹੁਤ ਕੱਟੀ।
ਠੀਕ ਹੈ, ਠੀਕ ਹੈ ਜੀ।
ਆਹ ਦੇਖੋ ਕੱਟੀ ਹਵਾਨਾ ਭਾਜੀ।
ਲਓ ਬਾਈ, ਇਹ ਸੂਣ ਤੱਕ ਹੀ ਚੱਡਾ ਲਾ ਜਾਣਾ ਕਰਮ ਵਾਲੀ ਨੇ।
ਹਾਂਜੀ
ਕਰੋ ਚੈੱਕ ਲਾਗੇ ਤੋਂ, ਜਿਹੜੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਦੇ।
ਹਾਂਜੀ,
ਠੀਕ ਹੈ ਜੀ, ਇਹਦਾ ਮੁੱਲ ਭਾਜੀ ਫਿਰ?
ਮਨਜੋਤ ਸਿੰਘ ਦੱਸੋ।
ਇਹਦਾ ਮੁੱਲ ਕਰਦੇ 1,20,000।
ਅੱਛਾ ਜੀ, ਹਾਂ ਨਾ
ਹਾਂਜੀ, ਹਾਂ ਨਾ, ਲਾਸਟ ਹੀ ਇੱਕ ਦਸ ਦੀ ਦੇਣਾ।
ਇੱਕ ਦਸ ਦੀ।
ਹਾਂਜੀ।
ਹਾਂਜੀ, ਲਾਸਟ ਭਾਈ।
ਠੀਕ ਹੈ, ਲਓ ਭਾਜੀ, 1,10,000 ਦੀ ਜੇ।
ਹਾਂਜੀ
ਤੇ ਬਾਕੀ ਕੱਦ ਕਾਠ ਵੀ ਚੰਗਾ ਤੇ ਕੋਈ ਸਾਂਭ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਭਰੀ ਜਾਊਗੀ। ਤੇ ਆ ਜਾਓ ਬਾਈ ਚੌਥੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ। ਇਹ ਵੈੜਾਂ ਭਾਜੀ ਸਵੇਰੇ ਨਾ ਆਪਾਂ ਲਿਆਂਦੀਆਂ 11 ਵਜੇ, ਮੰਨ ਲਓ ਬੱਚੇ ਲਾ ਕੇ ਥੋੜੀਆਂ ਥੋੜੀਆਂ ਚੋ ਕੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਇਹ ਜੋੜਾ ਹੀ ਤਿੰਨੇ ਹਿਸਾਬ ਨਾਲ ਆਈਆਂ ਸੀ ਆ ਚਾਰੇ, ਇੱਕ ਉਹ ਤੇ ਤਿੰਨ ਆ, ਇਹ ਅੱਜ ਹੀ ਆਈਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇਹਦੇ ਥੱਲੇ ਭਾਜੀ ਜਿਹੜਾ ਬੋਲਾ ਨਾ, ਇਹ ਥੱਲੇ 12-13 ਕਿਲੋ ਜਰਸੀ ਆ ਪਿਓਰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਮੈਂ ਖੋਲ ਕੇ ਤੁਹਾਨੂੰ ਵਿਖਾਉਣਾ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਸੂਆ ਭਾਜੀ ਵੇਖ ਲਓ, ਤੁਹਾਡੇ ਸਾਹਮਣੇ ਆ, ਦੂਜਾ ਤੀਜਾ ਹੋਊਗਾ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਇੰਨਾ ਹੀ ਹੋਊਗਾ।
ਲਓ ਜੀ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਵੇਖੀ ਮਨਜੋਤ।
ਹਾਂਜੀ, ਕੋਈ ਤੀਜਾ ਲਾ ਲੇ, ਆਪਾਂ ਐਵੇਂ ਕਹਿ ਦਈਏ ਵੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਤੇ ਕੱਦ ਕਾਠ ਜਿਹੜਾ ਚੰਗਾ ਵਾ, ਬਾਕੀ ਜਰਸੀ ਚ ਆ ਗਈ।
ਬਾਕੀ ਵੈੜ ਬਹੁਤ ਚੰਗੀ ਆ, ਬਿਲਕੁਲ ਨਾੜੂ ਦੇ ਬੱਚਾ ਏ, ਪਰਸੋਂ ਸੂਈ ਆ ਭਾਜੀ।
ਅੱਛਾ ਜੀ, ਤੇ ਥਣ ਥੁਣ ਵੀ ਚੰਗਾ ਲੱਗਾ। ਇਹਦੇ ਪਿੱਛੇ ਜਵਾਕ ਕੀ ਏ?
ਇਹਦੇ ਵੱਛਾ ਜੋ ਵੇਖੋ,
ਅੱਛਾ,
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਬਾਈ ਆ ਬੈਡ ਦੇ ਪਿੱਛੇ।
ਬਿਲਕੁਲ ਨਾੜੂ ਤੇ ਬੱਚਾ ਏ। ਤੇ ਚਵਾਈ ਭਾਜੀ ਇਹਦੀ ਬਹੁਤ ਜ਼ਿਆਦੀ ਆ।
ਅੱਛਾ ਜੀ,
ਚਵਾਈ ਦੇ ਭਾਵੇਂ ਨਿੱਕਾ ਜਿਹਾ ਬੱਚਾ ਥੱਲੇ ਪਾ ਦੋ।
ਠੀਕ ਹੈ, ਠੀਕ ਹੈ। ਲਓ ਬਾਈ, ਠੰਡੀ ਧੀਰੀ ਆ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂ ਮਨਜੋਤ ਸਿੰਘ, ਵਿਖਾ ਧਾਰਾ ਮਾਰ ਕੇ।
ਧਾਣਾ ਸੀਲ ਹੀ ਬੜੀ ਹੈ।
ਬਹਿ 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 ਬਹਿ, ਨਾ ਡਰ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਨਹੀਂ ਕੁਛ ਕਹਿੰਦੀ, ਬਹਿ ਜਾ ਬਹਿ, ਡਰਦੀ ਹੈ ਨਹੀਂ, ਕੋਈ ਗੱਲ ਨਹੀਂ, ਬਹਿ ਬਹਿ ਤੂੰ, ਬਹਿ ਜਾ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਡਰਦੀ ਹੈ ਨਾ।
ਮਾਰ ਕੇ
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਆਹ ਵਾਲਾ ਬਿਲਕੁਲ ਹੀ ਪੋਲੀ ਚਵਾਈ ਜੇ।
ਹੈ ਭਾਜੀ ਕਿ ਨਹੀਂ?
ਤੇ ਨਾੜਾਂ ਨੂੜਾਂ, ਠੀਕ ਹੈ ਜੀ, ਨਾੜਾਂ ਨੂੜਾਂ ਵੀ ਚੱਡੇ ਦੇ ਚੰਗੀਆਂ ਆ ਗਈਆਂ।
ਉਹਦਾ ਡਰਦੀ ਆ। ਚੱਲ ਬਸ ਮਾਰ ਗਿਆ।
ਚੱਲ ਬਸ ਕਰ।
ਉਹ ਦੂਜੇ ਯਾਰ ਆਪਣੇ ਨੂੰ ਘੁਮਾਉਣੀਆਂ ਨਾ, ਉਧਰੋਂ ਮਾਰ
ਅੱਛਾ ਅੱਛਾ।
ਰਹਿਣ ਦੇ, ਬਸ ਕਰ।
ਲੈਣੀਆਂ ਨਾ ਪੁੱਤ ਉਧਰ।
ਲਓ ਬਾਈ ਜੀ, ਆ ਵੀ ਚੈੱਕ ਕਰ ਸਕਦੇ ਅਜੇ ਜਵਾਕਾਂ ਨੂੰ ਜਾਚ ਵੀ ਨਹੀਂ ਆ, ਫਿਰ ਵੀ ਧਾਰਾਂ ਕੱਢੀ ਜਾਂਦੇ ਆ।
ਚਲੋ ਕੋਈ ਨੀ। ਹਾਂਜੀ,
ਪਿਓਰ ਜਰਸੀ ਆ ਗਈ ਜੇ, ਕਰੋ ਜੀ ਚੈੱਕ ਫੇਸ ਕੁਆਲਿਟੀ ਇਹਦੀ। ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਕਾਫੀ ਆ ਗਈਆਂ ਇਹਦੇ। ਇਹ ਕਿੰਨਾ ਭਰੀ ਜਾਊ ਦੁੱਧ ਭਾਜੀ?
ਦੁੱਧ ਭਾਜੀ 15 ਤੋਂ ਪਲੱਸ ਹੀ ਵੈੜ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਭਾਜੀ, 15 ਤੋਂ ਪਲੱਸ ਦੁੱਧ ਵਾਲੀ ਵਹਿੜ ਆ ਤੇ ਇਸ ਟਾਈਮ ਜਿਹੜਾ ਮੌਕੇ ਤੇ 12 ਲੀਟਰ ਬੌਲਾ ਹੀ ਬੌਲਾ ਤਿਆਰ ਆ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਫੋਨ ਤੇ ਕਰਨਾ।
ਅੱਛਾ, ਫੋਨ ਤੇ।
ਹੁਣ ਮੂੰਹ ਕਰਕੇ ਦੱਸ
ਹਾਂਜੀ, ਇਹਦਾ ਮੁੱਲ ਮੈਂ ਕਿਹਾ ਫੋਨ ਤੇ ਕਰਨਾ।
ਦੱਸੋ ਜੀ। ਠੀਕ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹਦਾ ਭਾਜੀ ਫੋਨ ਤੇ ਕਰ ਲਾਂਗੇ। ਹਾਂਜੀ ਹਾਂਜੀ
ਤੇ ਬਾਈ ਆ ਜਾਓ ਪੰਜਵੇਂ ਨੰਬਰ ਤੇ। ਆਹ ਬਾਈ ਵੈੜ ਫਿਰ ਦੱਸਿਓ ਇਹਦੇ ਬਾਰੇ।
ਭਾਜੀ, ਇਹਦੇ ਥੱਲੇ ਬੌਲਾ ਹੀ ਜਿਹੜਾ ਜੇ 14 ਕਿਲੋ ਤੋਂ ਪਲੱਸ ਹੋਊਗਾ।
ਵੇਖੀ ਪੁੱਤ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਬਿਲਕੁਲ ਚੋ ਕੇ ਲਿਆਂਦੀ ਆ, ਡੋਕੇ ਡਾਕੇ ਹੀ ਮਗਰੋਂ ਛੱਡੇ ਸੀ। ਤੇ ਮੈਂ ਖੋਲ ਸੂਆ ਭਾਜੀ ਪਹਿਲਾਂ ਹੀ ਸੂਈ ਜੇ, ਪਹਿਲਾ ਹੀ ਸੂਆ, ਕੋਈ ਰੱਸੀ ਨਹੀਂ ਪਾਉਣ ਦੀ ਲੋੜ ਇਹਨੂੰ ਭਾਜੀ।
ਅੱਛਾ ਜੀ, ਇਹ ਸੂਆ ਕਿੰਨਵਾਂ ਸੂਈ ਆ? ਅੱਛਾ, ਪਹਿਲਾ ਸੂਆ ਸੂਈ ਆ। ਅੱਛਾ ਜੀ, ਠੀਕ ਹੈ।
ਹਾਂਜੀ, ਬਿਨਾਂ ਰੱਸੀ ਤੋਂ ਹੀ ਜੇ।
ਲਓ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ, ਵੈੜ ਦਾ ਕ੍ਰੋਸ ਵਿੱਚ ਆ ਤੇ ਥਣ ਥੁਣ ਵੀ ਬਹੁਤ ਹੀ ਚੰਗਾ। ਤੇ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ। ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ।
ਬਹੁਤ ਠੰਡੀ ਸੀ ਆ ਭਾਜੀ ਇਹ ਵੀ। ਆ ਵੇਖੋ ਭਾਜੀ,
ਠੀਕ ਹੈ, ਠੀਕ ਹੈ ਜੀ। 14 ਲੀਟਰ ਜਿਹੜਾ ਬੌਲਾ,
ਬਹੁਤ ਚੰਗੀ ਵੈੜ ਇਹ ਵੀ। ਇਹ ਨਹੀਂ 14 ਕਿਲੋ ਹੀ ਹੋਊਗਾ।
14 ਲੀਟਰ ਹੋਈ ਨਾ, 14 ਲੀਟਰ ਜਿਹੜਾ ਬਿਲਕੁਲ ਬੌਲਾ ਤਿਆਰ ਆ।
ਹਾਂਜੀ ਹਾਂਜੀ, ਹਾਂ 14 ਤਿਆਰ ਆ ਭਾਜੀ, ਭਾਵੇਂ ਕੋ ਤਿਆਰ ਟਾਈਮ ਚੋ ਕੇ ਲੈ ਜੀ।
ਠੀਕ ਹੈ, ਠੀਕ ਹੈ ਜੀ। ਚਲੋ ਜੀ, ਇਹਦੇ ਥੱਲੇ 14 ਲੀਟਰ ਇਸ ਟਾਈਮ ਬਿਲਕੁਲ ਰੈਡੀ ਹੈ ਤੇ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ। ਥਣ ਥੁਣ ਜਿਹੜਾ ਐਨ ਮੱਝਾਂ ਵਾਲਾ ਹੀ ਲੱਗਾ ਪਿਆ ਵਾ ਇਹਨੂੰ। ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀ ਫੋਨ ਤੇ ਕਰਨਾ।
ਇਹਦਾ ਵੀ ਫੋਨ।
ਇਹਨਾਂ ਜੋੜੇ ਦਾ ਭਾਜੀ ਫੋਨ ਤੇ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਲਾ ਲਓ ਬਾਈ ਲਾਸਟ ਤੇ ਇੱਕ ਚੰਗੇ
ਆ ਵੇਖੋ ਭਾਜੀ ਨਗੀਨਾ,
ਨਗੀਨਾ ਨਗੀਨਾ ਦੁੱਧ।
ਤਗੜੇ ਕੱਦ ਕਾਠ ਵਾਲੀ।
ਇਹ ਫੁਲਕਾਰੀ ਵਾਲੀ ਵੈੜ ਜੇ ਤਾਂ ਇਹ ਵੀ ਹਜੇ ਆਈ ਜੇ ਵੀ ਜੇ ਦੂਜਾ ਸੂਆ ਸੂਣੀ ਜੇ, ਤੇ ਬਾਕੀ ਦੁੱਧ ਇਹ 25 ਕਿਲੋ ਤੋਂ ਪਲੱਸ ਹੀ ਕੱਢੂਗੇ ਯਾਰ ਕੀ।
ਠੀਕ ਹੈ ਜੀ। ਦੱਸਿਓ ਭਾਜੀ ਇਹਦੇ ਬਾਰੇ, ਕਿੰਨਵਾਂ ਸੂਆ ਸੂਗੀ? ਅੱਛਾ ਜੀ, ਠੀਕ ਹੈ, ਠੀਕ ਹੈ ਜੀ।
23-24 ਕਿਲੋ ਪਹਿਲਾ ਸੂਏ ਥੱਲੇ ਇਹ ਦੁੱਧ ਜਦੋਂ ਪਹਿਲੇ ਸੂਏ ਸੂਈ ਹੈ।
ਪਹਿਲਾਂ ਥੱਲੇ।
ਮੈਂ ਖੋਲ ਕੇ ਵਿਖਾਉਣਾ ਤੁਹਾਨੂੰ ਵੈੜ,
ਠੀਕ ਹੈ, ਠੀਕ ਹੈ ਜੀ। ਲਓ ਜੀ, ਫਾਰਮ ਵਾਲੀ ਵੈੜ ਆ ਗਈ, ਜਿਹਦੇ ਕੱਦ ਕਾਠ ਵੀ ਚੰਗਾ ਆ ਗਿਆ।
ਬਹੁਤ ਹੀ ਚੰਗੀ ਭਾਜੀ ਵੈੜ ਆ।
ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ।
ਇਹ ਕਿੰਨਾ ਕੁ ਲੈ ਜਾਊ ਦਿਨ ਕਿੰਨੇ ਕੁ?
ਇਹ ਲੋ ਤੁਹਾਡੇ ਸਾਹਮਣੇ ਭਾਈ, 5-4 ਦਿਨ ਖੜੂਗੀ।
ਠੀਕ ਹੈ। ਲਓ ਜੀ, ਇਹ ਵੀ ਬਿਲਕੁਲ ਹਿਸਾਬ ਨਾਲ ਤਿਆਰ ਹੀ ਜਿਹਦੇ ਪੰਡਾਂ ਪਈਆਂ ਕਰਮ ਵਾਲੀ ਨੇ।
ਬਹੁਤ ਹੀ ਜ਼ਿਆਦੀ ਭਾਜੀ ਚੰਗੀ ਵੈੜ ਆ ਤੇ ਵੱਡੀ ਵੈੜ ਆ, ਵੇਖ ਲਓ ਭਾਜੀ, ਫੁੱਲ ਸਾਈਜ਼ ਆ, ਕੋਈ ਕਮੀ ਨਹੀਂ ਹੈਗੀ ਦੀ।
ਤੇ ਪਹਿਲੇ ਸੂਏ 23 ਤੋਂ 24 ਲੀਟਰ ਜਿਹੜਾ ਦੁੱਧ ਭਰਿਆ ਤੇ ਐ ਚੱਡੇ ਦੇ ਹਿਸਾਬ ਨਾਲ ਜਾਲ ਹੀ ਵਿਛਿਆ ਪਿਆ।
ਬਾਕੀ ਜਾਤ ਨਸਲ ਵੀ ਬਹੁਤ ਜ਼ਿਆਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਰੋ ਜੀ ਚੈੱਕ ਐਨ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ ਤੇ ਕੱਦ ਕਾਠ ਵੀ ਚੰਗਾ ਵਾ ਤੇ ਬਾਕੀ ਬਹਾਨੇ ਦੇ ਤੇ ਐਨ ਜਾਲ ਹੀ ਵਿਛਿਆ ਪਿਆ ਵਾ, ਪੰਡਾਂ ਪਈਆਂ ਕਰਮ ਵਾਲੀ ਨੇ।
ਵੇਖੋ ਬੂਥੀ ਭਾਜੀ। ਬਿਲਕੁਲ ਭਾਜੀ। ਇਹਦੇ ਵੀ ਆਪਣੇ ਕੋਲ ਲਿਖਾ ਕੇ ਲੈ ਜੇ 23-24 ਕਿਲੋ ਦੀ ਗਰੰਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਥਣ ਭਾਂਡਾ ਭਰਾਵਾਂ ਨੂੰ ਪਤਾ ਹੀ ਹੈ, ਲੱਗ ਹੀ ਗਿਆ ਵਾ ਕਿ 23 24 ਲੀਟਰ ਜਿਹੜਾ ਦੁੱਧ ਆਰਾਮ ਨਾਲ ਭਰੂਗੀ।
ਹਾਂਜੀ, ਗਰਮੀ ਕਰਕੇ ਦੁੱਧ ਸਿਆਲ ਚ ਮੰਨ ਲਓ 25 ਤੋਂ ਪਲੱਸ ਚੱਲ ਜਾਣਾ ਨੇ।
ਲਓ ਬਾਈ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਚੈੱਕ ਕਰਾਉਂਦੇ, ਬਹੁਤ ਹੀ ਸ਼ਾਨਦਾਰ ਆ ਗਿਆ।
ਗਾਂਹ ਕਰੀ ਮਾੜੀ।
ਥਣ ਘੁੱਟਿਆ ਜਾਂਦਾ ਨਾ ਜਦੋਂ ਘੁੱਟ ਆਉਂਦੀ ਜਦੋਂ।
ਹੂੰ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਕਰਦੇ ਆਪਾਂ 80,000।
ਇਹ ਹਾਂ ਨਾ?
ਹਾਂ ਨਾ, 65,000 ਦੀ ਨਾ ਲਾਸਟ।
ਭਾਜੀ 65,000 ਦੀ ਲਾਸਟ ਦਵਾਂਗੇ ਆਪਾਂ।
ਅੱਛਾ ਜੀ,
ਹਾਂਜੀ, ਬਾਕੀ ਵੇਖ ਲਓ ਵੱਛੀ ਕਿਸ ਤਰ੍ਹਾਂ ਦੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, 65,000 ਦੀ ਤੇ ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਤੇ ਦੁੱਧ ਦੇ ਵੀ ਡੱਕੇ ਲਾਈ ਜਾਊਗੀ ਤੇ ਕੱਦ ਕਾਠ ਦੀ ਵੀ ਚੰਗੀ ਆ।
ਹਾਂਜੀ ਹਾਂਜੀ, ਚਾਰ ਆ ਵੱਡੀ ਆ, ਵੇਖ ਲਓ ਭਾਜੀ ਕੱਦ ਵਜਨ ਕਿੰਨਾ ਵੈੜ ਦਾ। ਹਾਂਜੀ ਹਾਂਜੀ, ਬਸ ਮਨਜੋਤ ਸਿੰਘ ਦੱਸ ਕੀ ਕਹਿਣਾ?
ਤੇ ਕਹਿਣਾ ਭਾਜੀ ਹੋਰ ਮਨਜੋਤ ਵੀਰ ਕੁਝ?
ਮੈਂ ਨਾ
ਭਾਜੀ ਇਹੋ ਹੀ ਕਹਿਣਾ ਏ ਕਿ ਜਿਹੜੇ ਡੰਗਰ ਸੂਏ ਆਪਣੀ ਆਣ ਕੇ ਤਸੱਲੀ ਕਰਕੇ ਖੜੋ, ਠੀਕ ਆ?
ਕਹਿੰਦਾ ਮੈਂ ਨਹੀਂ। ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਜਿਹੜਾ ਗੱਭਣ ਹੈ ਚੈੱਕ ਪਾਸ ਕਰਕੇ। ਤੇ ਬਾਕੀ ਵੇਖੋ, ਅਸੀਂ ਆਈ ਦੀ ਬੇਨਤੀ ਇਹ ਕਰਦੇ ਆ ਵੀ ਜਿਹੜਾ ਪਸ਼ੂ ਦੇ ਪੈਸੇ ਆ ਉਹ ਆਪਾਂ ਖਾਤੇ 'ਚ ਪਵਾ ਕੇ ਫੇਰ ਪਸ਼ੂ ਘੱਲਣਾ ਹੁੰਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ,
ਠੀਕ ਆ ਭਾਜੀ ਕਿ ਗਲਤ ਆ?
ਬਿਲਕੁਲ ਸਹੀ ਗੱਲ ਹੈ ਜੀ। ਨਹੀਂ, ਠੀਕ ਹੈ ਗੱਲ ਜੀ।
ਕਈ ਵੀਰ ਕਹਿ ਦਿੰਦੇ 20,000 ਪਾਤਾ ਭਾਜੀ, ਇੱਥੋਂ ਘਰੋਂ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਭਾਜੀ ਇਹ ਕੰਮ ਨਹੀਂ ਜੀ ਆਪਾਂ ਕਰਦੇ, ਠੀਕ ਆ ਕਿ ਨਹੀਂ? ਪਹਿਲਾਂ ਸੋਚ ਕੇ ਸੌਦਾ ਕਰਿਆ ਕਰੋ, ਠੀਕ ਆ? ਹਾਂਜੀ ਬਿਲਕੁਲ ਭਾਜੀ।
ਲਓ ਬਾਈ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਤਕੜੇ ਤੋਂ ਤਕੜੇ ਤੇ ਛੋਟੇ ਤੋਂ ਛੋਟਾ ਭਾਅ ਵੀ ਤੇ ਚੰਗੇ ਤੋਂ ਚੰਗਾ ਵੀ।
ਹਾਂਜੀ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹਨੂੰ ਘੁੱਟ ਆਉਂਦੀ ਦੁਬਾਰਾ।